ਅੱਜ ਦੇ ਜਿਹੜੇ ਬੈਠੇ ਨੇ ਸੁਖਬੀਰ ਬਾਦਲ ਹੋਣੀ, ਇਹਦੇ 'ਚ ਇੱਕ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਕੈਪਟਨ ਅਮਰਿੰਦਰ ਸਿੰਘ ਹੋਣਾ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜ਼ਬਾਨ ਨਹੀਂ ਸੀ, ਉਹ ਝੂਠਾ ਬਹੁਤ ਸੀ, ਉਹਦੇ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਤੇ ਪੁੱਤ ਬਹੁਤ ਚੰਗਾ। ਵਾਹ ਓਏ ਪੁੱਤ, ਪਿਓ ਨੂੰ ਕੱਢੇ ਕੋਈ ਗਾਲ ਤੇ ਪੁੱਤ ਸੁਣ ਲਵੇ, ਉਹ ਪੰਜਾਬੀ ਤਾਂ ਨਹੀਂ ਹੋ ਸਕਦਾ, ਉਹ ਹਿੰਦੁਸਤਾਨੀ ਨਹੀਂ ਹੋ ਸਕਦਾ ਜਿਹੜੇ ਆਪਣੇ ਬਾਪ ਦੀ ਬੇਇੱਜ਼ਤੀ ਕਰਵਾਈ। ਇਹ ਜੇ ਸੁਖਬੀਰ ਬਾਦਲ ਜੀ ਨੇ ਇੱਕ ਵਾਰੀ ਅੱਜ ਤੱਕ ਨਹੀਂ ਕਿਹਾ ਕਿ ਤੂੰ ਕੌਣ ਹੁੰਦਾ ਓਏ ਮੇਰੇ ਬਾਪ ਨੂੰ ਗਲਤ ਕਹਿਣ ਵਾਲਾ, ਤੇ ਜਿਹੜਾ ਆਪਣੇ ਬਾਪ ਦੀ ਇੱਜ਼ਤ ਨਹੀਂ ਕਰ ਸਕਦਾ ਉਹ ਪੰਜਾਬ ਨੂੰ ਕੀ ਬਚਾਏਗਾ? ਇਹਨਾਂ ਮਸੰਦਾਂ ਕੋਲੋਂ ਵੀ ਬਚਣਾ, ਇਹ ਬੇਅਦਬੀਆਂ ਵਾਲਿਆਂ ਕੋਲੋਂ ਵੀ ਬਚਣਾ। ਇਹ ਕਿਉਂ ਨਹੀਂ ਬੋਲਿਆ ਅਕਾਲੀ ਦਲ? ਆ ਜਿਹੜਾ ਕਹਿ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿ ਮੈਂ ਅਕਾਲੀ ਦਲ ਦਾ ਵੀ ਵਰਕਰ ਹਾਂ, ਪਹਿਲਾਂ ਮੈਂ ਅਕਾਲੀ ਦਲ ਦਾ ਵਰਕਰ ਹਾਂ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਤੂੰ ਗੁਰੂ ਦਾ ਵਰਕਰ ਆ, ਗੁਰੂ ਦਾ ਤੂੰ ਹੈਗਾ ਐਸਜੀਪੀਸੀ ਦਾ ਪ੍ਰਧਾਨ ਆ, ਤੇ ਉਹਦੇ ਬਾਅਦ ਤੂੰ ਅਕਾਲੀ ਦਲ ਦੇ ਵਿੱਚ ਹੋਏਗਾ। ਕੀ ਗੱਲ, ਅਸੀਂ ਜਿਹੜੇ ਇੱਥੇ ਬੈਠੇ ਆ, ਇਹ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਸੀਂ ਵੀ ਵੋਟਾਂ ਪਾਉਂਦੇ ਆ, ਕੱਲਾ ਅਕਾਲੀ ਦਲ ਵੋਟਾਂ ਨਹੀਂ ਪਾਉਂਦਾ। ਇਹ ਜਿਹੜਾ ਭਗਵੰਤ ਮਾਨ ਕਹਿੰਦਾ ਕਿ ਗੁਰੂ ਦੀ ਗੋਲਕ ਤੇ ਉਂਗਲ ਖੜੀ ਕਰਦਾ, ਭਗਵੰਤ ਮਾਨ ਜਿਹਨੇ ਗੁਰੂ ਨਾਲ ਟੱਕਰ ਲਈ ਉਹ ਕਦੀ ਨਹੀਂ ਸੁੱਖ ਪਾ ਸਕਦਾ, ਤੈਨੂੰ ਗੁਰੂ ਦੱਸੇਗਾ। ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਤਲੇਆਮ, ਗੁੰਡਾਗਰਦੀ, ਹਰ ਬੰਦਾ ਮਹਿਫੂਜ਼, ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਮਹਿਫੂਜ਼ ਹਾਂ। ਅੱਜ ਇੱਥੋਂ ਕਮਲ, ਅੱਜ ਤੋਂ ਲੜਾਈ ਸ਼ੁਰੂ ਕਰ ਲਓ। ਡਾਕਟਰ ਸਾਹਿਬ, ਪ੍ਰਧਾਨ ਜੀ, ਬਾਜਵਾ ਸਾਹਿਬ, ਪੁਲਿਸ ਨੇ ਤੇ ਬਿਲਕੁਲ ਗੋਡੇ ਟੇਕ ਦਿੱਤੇ ਨੇ। ਇੰਨੀ ਪੁਲਿਸ ਮੁਰਦਾ ਮੈਂ ਕਦੀ ਨਹੀਂ ਸੀ ਵੇਖੀ ਜਿੰਨੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੁਰਦੇ ਬਣ ਗਏ ਨੇ। ਸਾਨੂੰ ਮਾਣ ਸੀਗਾ ਕਿ ਸਾਡੀ ਪੰਜਾਬ ਪੁਲਿਸ ਪੂਰੇ ਵਰਲਡ ਦੇ ਵਿੱਚ ਜਿਹੜੀ ਆ ਇਹ ਮੰਨੀ ਜਾਂਦੀ ਸੀ, ਜਿਹਨੇ ਗੈਂਗਸਟਰ ਅੱਤਵਾਦ ਨੂੰ ਨੱਥ ਪਾਈ, ਤੇ ਅੱਜ ਗੈਂਗਸਟਰਾਂ ਦੇ ਅੱਗੇ ਹੱਥ ਜੋੜਦੇ ਫਿਰਦੇ ਨੇ। ਇਸ ਕਰਕੇ ਜੋੜਦੇ ਨੇ ਕਿ ਪੋਲੀਟੀਕਲ ਜਿਹੜੀ ਪਾਵਰ ਹੈ ਉਹਨੇ ਖਤਮ ਕਰਕੇ ਰੱਖ ਦਿੱਤਾ ਇਹਨਾਂ ਨੂੰ। ਇਹ ਸਾਨੂੰ ਹੁਣ ਇੱਕ ਹੋਰ ਜੰਗ ਲੜਨੀ ਪੈਣੀ ਆ, ਜਿੱਥੇ ਕਿਤੇ ਨਜਾਇਜ਼ ਕਾਂਗਰਸ ਨਾਲ ਹੁੰਦੀ ਆ ਉੱਥੇ ਜਾ ਕੇ ਥਾਣੇ ਦੇ ਘਿਰਾਓ ਕਰਕੇ ਦੱਸੀਏ ਕਿ ਇਨਸਾਫ ਕਿਵੇਂ ਮਿਲਦਾ।
ਇਹ ਦਸ ਮਹੀਨੇ ਰਹਿ ਗਏ ਨੇ, ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਆ। ਸੋ ਕਮਲ, ਤੈਨੂੰ ਬਹੁਤ ਬਹੁਤ ਮੁਬਾ- ਮੁਬਾਰਕਾਂ। ਇੱਕ ਸਭ ਤੋਂ ਵਧੀਆ ਇਨਸਾਨ ਜਿਹੜੇ ਐਫ ਸੀ ਆਈ ਦੇ ਵੀ ਚੇਅਰਮੈਨ ਰਹੇ, ਤੇ ਇੱਥੇ ਤੇ ਛੋਟੇ ਜਿਹੀ ਕਿਸੇ ਕਾਰਪੋਰੇਸ਼ਨ ਦਾ ਚੇਅਰਮੈਨ ਬਣ ਜਾਓ ਤੇ ਕਿੰਨੇ ਘਰ ਭਰ ਜਾਂਦੇ ਨੇ। ਤੇ ਸਾਡਾ ਭਰਾ ਜਿਸ ਚਿੱਟੀ ਪੱਗ ਨੂੰ ਲੈ ਕੇ ਨੌਕਰੀ ਕੀਤੀ ਸੀ, ਉਹ ਚਿੱਟੀ ਪੱਗ ਲੈ ਕੇ ਵਾਪਸ ਆਪਣੇ ਘਰ ਆਇਆ। ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਤੇ ਉਹੋ ਜਿਹਾ ਹੀ ਅੱਗੇ ਬੇਟਾ, ਇਹੋ ਜਿਹੇ ਮੁੰਡੇ ਬਣਨਗੇ ਐਮਐਲਏ, ਪੰਜਾਬ ਤਾਂ ਬਚੇਗਾ। ਜੇ ਡਾਕੂ ਬਣਨਗੇ, ਆ ਲੱਖੇ ਦੇ ਵੀ ਇੱਕ ਬਣਿਆ, ਲੱਖੇ ਕੀ ਨਾਂ ਉਹਦਾ, ਗਿਆਸਪੁਰਾ ਕਿ ਕਿਹੜਾ ਪੁਰਾ, ਉਹ ਤੇ ਮੈਨੂੰ ਗਿਆਸਪੁਰਾ ਨਹੀਂ ਲੱਗਦਾ, ਮਨਾਸਪੁਰਾ ਲੱਗਦਾ। ਉਹ ਜਿੰਨੇ ਸਾਰੇ ਹੀ ਪਤਾ ਨਹੀਂ ਬਾਜਵਾ ਸਾਹਿਬ ਨੂੰ ਕਹਿ ਦਿੰਦੇ ਆ ਜੀ ਇਹ ਮਟੀਰੀਅਲ ਕਿਉਂ ਕਹਿਣਾ। ਬਾਜਵਾ ਸਾਹਿਬ, ਇਹਨਾਂ ਨੂੰ ਮਟੀਰੀਅਲ ਨਾ ਕਹੀਏ ਤੇ ਹੋਰ ਇਹਨਾਂ ਨੂੰ ਕੀ ਕਹੀਏ? ਇਹ ਤੇ ਹੈ ਹੀ ਪਤਾ ਨਹੀਂ ਕਿੱਥੋਂ ਆ ਗਏ ਤੇ ਕਿਵੇਂ ਚੱਲ ਪਏ। ਇਹਨਾਂ ਨੂੰ ਨੱਥ ਪਾਉਣੀ ਪੈਣੀ ਆ।